ਪਿਛਲੇ ਦਿਨੀਂ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਚੱਲਦੇ ਜਿੱਥੇ ਪੂਰੇ ਪੰਜਾਬ ਵਿੱਚ ਸਮਾਜ ਸੇਵੀ ਸੰਸਥਾਵਾਂ ਨੇ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਆਪਣਾ ਯੋਗਦਾਨ ਪਾਇਆ ਹੈ, ਉੱਥੇ ਹੀ ਹਲਕਾ ਘਨੌਰ ਦੀ ਇੱਕ ਜਾਨੀ ਮਾਨੀ ਸਮਾਜ ਸੇਵੀ ਸ਼ਖਸੀਅਤ ਸਰਦਾਰ ਬੇਅੰਤ ਸਿੰਘ ਝੁੰਗੀਆਂ ਨੇ ਵੀ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਸਮਾਜ ਸੇਵੀ ਏਕਨੂਰ ਸੰਸਥਾ ਦੇ ਜ਼ਰੀਏ ਲੋਕਾਂ ਦੀ ਸੇਵਾ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਉਹਨਾਂ ਵੱਲੋਂ ਪੰਜਾਬ ਭਰ ਦੇ ਵਿੱਚ ਪਿਛਲੇ ਹੜ੍ਹਾਂ ਦੇ ਦੌਰਾਨ ਵੀ ਅਤੇ ਹੁਣ ਵੀ ਲੋਕਾਂ ਤੱਕ ਜ਼ਰੂਰਤ ਦਾ ਸਮਾਨ ਪਹੁੰਚਾਉਣ ਦਾ ਬੀੜਾ ਚੁੱਕਿਆ ਹੋਇਆ ਹੈ। ਆਓ ਸੁਣਦੇ ਹਾਂ ਉੱਘੇ ਸਮਾਜ ਸੇਵੀ ਸਰਦਾਰ ਬੇਅੰਤ ਸਿੰਘ ਝੁੰਗੀਆਂ ਨੇ ਕੀ ਕਿਹਾ ਆਪਣੀ ਸੰਸਥਾ ਤੇ ਆਪਣੇ ਜੀਵਨ ਦੇ ਬਾਰੇ। ਘਨੌਰ ਤੋਂ ਹਰਜਿੰਦਰ ਸਿੰਘ ਮੋਹੀ ਦੀ ਵਿਸ਼ੇਸ਼ ਰਿਪੋਰਟ।
ਤੁਸੀਂ ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਸੀਂ ਸ਼ੁਰੂਆਤੀ ਜਿਹੜੇ ਤੁਹਾਡੇ ਜਵਾਨੀ ਦੇ ਸਮੇਂ ਦੀਆਂ ਗੱਲਾਂ ਨੇ, ਹਨਾ, ਉਹਦੇ ਵਿੱਚ ਤੁਸੀਂ ਕਿਹਨਾਂ ਕਿਹਨਾਂ ਯੂਥਾਂ ਦੇ ਨਾਲ ਰਹੇ ਹੋ ਜਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨਾਲ ਕਿਹਦੇ ਨਾਲ ਰਹੇ ਹੋ ਤੁਸੀਂ ਇਸ ਟਾਈਮ ਤੇ?
ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਅਲੈਕੁਮ, ਰਾਮ ਰਾਮ। ਦਾਸ ਸ਼ੁਰੂਆਤੀ ਤੌਰ ਤਾਂ ਜੀ ਉਹ ਕਹਿੰਦੇ ਆ ਮਹਾਂਪ੍ਰਭੂ ਤੋਂ ਪਿਤਾ ਪਰ ਘੋੜਾ ਬਹੁਤਾ ਨਹੀਂ ਤਾਂ ਥੋੜਾ ਥੋੜਾ। ਜਿਹੜੀ ਸਮਾਜ ਸੇਵਾ ਦਾ ਖੇਤਰ ਸੀ ਉਹ ਮੇਰੇ ਪਿਤਾ ਸਰਦਾਰ ਸੰਤ ਸਿੰਘ ਝੁੰਗੀਆਂ, ਜੋ ਕਾਫੀ ਸਮਾਂ ਅਕਾਲੀ ਦਲ 'ਚ ਟੌਹੜਾ ਸਾਹਿਬ ਨਾਲ, ਵੱਡੇ ਟੌਹੜਾ ਸਾਹਿਬ ਨਾਲ, ਸਰਦਾਰ ਜਸਦੇਵ ਸਿੰਘ ਸੰਧੂ ਨਾਲ ਕਾਫੀ ਵਿਚਰੇ। ਉਹ ਤੋਂ ਬਾਅਦ ਉਹ ਉਹਨਾਂ ਦਾ ਕਿਸਾਨ ਯੂਨੀਅਨ 'ਚ ਆਉਣਾ ਉੱਨੀ ਸੌ ਇਕਿਆਸੀ 'ਚ, ਉਦੋਂ ਮੈਂ ਬੜਾ ਛੋਟਾ ਸੀ, ਛੇ ਕੁ ਸਾਲ ਦਾ ਸੀ। ਮੈਂ ਕਾਫੀ ਥੋੜ੍ਹੀ ਉਮਰ 'ਚੋਂ ਹੀ ਲੰਬੇ ਸੰਘਰਸ਼ ਦੇਖੇ ਹੈ। ਅਤੇ ਜਿਹੜੀ ਮੇਰੀ ਬਤੌਰ ਨਿੱਜੀ ਤੌਰ 'ਤੇ ਸ਼ੁਰੂਆਤ ਹੋਈ ਹੈ ਉਹ ਉੱਨੀ ਸੌ ਤਰਾਨਵੇਂ 'ਚ ਸ਼ੁਰੂ ਹੋਈ ਹੈ, ਜਦੋਂ ਮੈਂ ਬਤੌਰ ਸਟੂਡੈਂਟ ਸੀ ਪਲੱਸ ਟੂ ਦਾ, ਟੈਨ ਪਲੱਸ ਟੂ ਦਾ। ਉਦੋਂ ਜਿਹੜੀ ਯੂਥ ਕਲੱਬ ਸੀ ਪਿੰਡਾਂ 'ਚ ਬੜੇ ਟਾਵੇਂ ਟਾਵੇਂ ਸੀ। ਮੈਨੂੰ ਜਿਹੜੀ ਆ ਆਪਣੇ ਪਿੰਡ ਦੀ ਪ੍ਰਧਾਨਗੀ ਤੋਂ Shaheed Udham Singh Youth Welfare and Sports Club Haripur Jhungian, block Ghanaur, ਉਸ ਤੋਂ ਸ਼ੁਰੂਆਤ ਕੀਤੀ, ਜਿਹੜਾ ਕਿ ਨਹਿਰੂ ਯੁਵਾ ਕੇਂਦਰ ਤੋਂ ਰਜਿਸਟਰਡ ਸੀ। ਉਹ ਤੋਂ ਬਾਅਦ ਨਹਿਰੂ ਯੁਵਾ ਕੇਂਦਰ ਦੇ ਜਿਹੜੇ ਮੀਟਿੰਗਾਂ ਸੀ ਉੱਥੇ ਪ੍ਰੋਗਰੈਸ ਵੱਧ ਗਈ। ਸਰਦਾਰ ਜਸਵਿੰਦਰ ਸਿੰਘ ਕੁੰਨਰ ਸੀ, ਇੱਕ ਵਾਰੀ ਉਹਨਾਂ ਨੇ ਮੈਨੂੰ ਉੱਨੀ ਸੌ ਪਚਾਨਵੇਂ 'ਚ ਜ਼ਿਲ੍ਹੇ ਦੀ ਪ੍ਰਧਾਨਗੀ ਦੀ ਵੀ ਯੂਥ ਕਲੱਬਾਂ ਦੀ ਪੇਸ਼ਕਸ਼ ਕੀਤੀ, ਪਰ ਮੇਰੀ ਘਰੇਲੂ ਆਵਾਜਾਈ ਦੇ ਸਾਧਨ ਸੀਮਤ ਹੋਣ ਕਰਕੇ, ਘਰੇਲੂ ਮਜਬੂਰੀਆਂ ਹੋਣ ਕਰਕੇ ਮੈਂ ਉਹ ਜ਼ਿੰਮੇਵਾਰੀ ਲੈਣ ਤੋਂ ਉਹਨਾਂ ਨੂੰ ਨਾ ਕਰ ਦਿੱਤੀ।
ਤੁਸੀਂ ਫਿਰ ਉਸ ਤੋਂ ਬਾਅਦ ਏਕਨੂਰ ਨਾਮ ਦੀ ਸੰਸਥਾ ਜਿਹੜੀ ਤਿਆਰ ਕੀਤੀ ਹੈ, ਇਹ ਤੁਹਾਨੂੰ ਕਿੱਥੋਂ ਪ੍ਰੇਰਨਾ ਮਿਲੀ ਜਾਂ ਤੁਸੀਂ ਕਿਸ ਤਰ੍ਹਾਂ ਇਸ ਪਾਸੇ ਤੁਰੇ?
ਐਕਚੁਅਲੀ ਜੀ ਯੂਥ ਕਲੱਬਾਂ ਨਾਲ ਜੁੜੇ ਹੋਣ ਕਰਕੇ ਸਾਡੇ ਕਈ ਪਰਮ ਮਿੱਤਰ, ਇੱਕ ਅਸੀਂ ਇਕੱਠੀ ਸੰਸਥਾ ਬਣਾਈ ਸੀ, ਜਿਵੇਂ ਮਿਸ਼ਨ ਲਾਲੀ ਤੇ ਹਰਿਆਲੀ ਯੂਨੀਵਰਸਲ ਵੈਲਫੇਅਰ ਕਲੱਬ, ਉਹਦੇ 'ਚ ਵੀ ਮੈਂ ਬਤੌਰ ਸਕੱਤਰ ਪੰਜਾਬ ਸੇਵਾ ਨਿਭਾਈ ਹੈ। ਪੈਂਤੀ ਛੱਤੀ ਵਾਰ ਖੂਨਦਾਨ ਵੀ ਕਰ ਚੁੱਕੇ ਅਤੇ ਹੋਰ ਵੀ ਜਿਹੜੇ ਅਦਰ ਸਟੇਟਾਂ 'ਚ ਯੂਥ ਨੂੰ ਲੈ ਕੇ ਜਾਣਾ, ਜਿਵੇਂ ਹਿਮਾਚਲ 'ਚ ਲੱਗਿਆ ਸੀ ਇੱਕ ਦੋ ਹਜ਼ਾਰ ਸੱਤ 'ਚ ਯੂਥ ਲੀਡਰਸ਼ਿਪ ਪਰਸਨੈਲਿਟੀ ਕੈਂਪ, ਅਤੇ ਜਿਵੇਂ ਜੰਗੇ ਆਜ਼ਾਦੀ ਦਾ ਡੇਢ ਸੌ ਸਾਲਾ ਜਦੋਂ ਮਨਾਇਆ ਸੀ ਦਿੱਲੀ, ਉਦੋਂ ਵੀ ਦਾਸ ਦੀ ਰਹਿਨਮਾਈ ਹੇਠ ਬਲਾਕ ਦੀ ਜਿਹੜੀ ਟੀਮ ਸੀ, ਚਾਲੀ ਪੰਜਾਹ ਮੁੰਡੇ ਸੀ, ਉਹ ਗਏ ਅਤੇ ਚੱਲਦੇ ਚੱਲਦੇ ਜੀ ਇੱਥੇ ਤੱਕ ਆ ਗਏ। ਹੁਣ ਜਦੋਂ ਮਹਿਸੂਸ ਹੋਇਆ, ਵੱਡੇ ਹੋਏ, ਥੋੜ੍ਹਾ ਹੋਰ ਸੱਜਣ ਮਿੱਤਰ ਹਲਕੇ ਘਨੌਰ ਤੋਂ ਨਾਲ ਲੈ ਕੇ ਇੱਕ ਅਸੀਂ ਸੰਸਥਾ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਜਿਹੜੇ ਲੋੜਵੰਦ ਵਿਅਕਤੀ ਨੇ, ਬੱਚੇ ਨੇ, ਪਰਿਵਾਰ ਨੇ, ਵੀ ਉਹਨਾਂ ਲਈ ਕੋਈ ਉਪਰਾਲਾ ਕੀਤਾ ਜਾਵੇ। ਜਿਵੇਂ ਕਿ ਅਸੀਂ ਸ਼ੁਰੂਆਤ ਸਤਾਰਾਂ ਅਠਾਰਾਂ 'ਚ ਕਰ ਚੁੱਕੇ ਹਾਂ ਏਕਨੂਰ ਸੰਸਥਾ ਦੀ। ਉਹਦੇ ਬਤੌਰ ਪਹਿਲਾਂ ਸ਼ੁਰੂਆਤ 'ਚ ਬੱਚਿਆਂ ਨੂੰ, ਜਿਹੜੇ ਪ੍ਰਾਇਮਰੀ ਸਕੂਲ ਦੇ ਬੱਚੇ ਸੀ, ਪਛੜੇ ਜਿਹੜੇ ਇਲਾਕੇ ਸੀ, ਉਹਨਾਂ 'ਚ ਅਸੀਂ ਬੂਟ, ਜਰਸੀਆਂ, ਸਟੇਸ਼ਨਰੀ, ਕਈ ਪਿੰਡਾਂ 'ਚ ਅਸੀਂ ਉਹ ਆਪਣੇ ਸਾਥੀਆਂ ਨਾਲ ਮਿਲ ਕੇ ਸੇਵਾ ਨਿਭਾਈ ਹੈ।
ਹੁਣ ਪਿਛਲੇ ਕੁਝ ਸਮੇਂ ਤੋਂ ਜਿਹੜਾ ਇਹ ਹੜ੍ਹਾਂ ਦਾ ਦੌਰ ਦੌਰ ਚੱਲ ਰਿਹਾ ਹੈ, ਇਹਦੇ ਵਿੱਚ ਵੀ ਤੁਹਾਡੀ ਸੰਸਥਾ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਨੇ, ਉਹਨਾਂ ਬਾਰੇ ਥੋੜ੍ਹੀ ਝਾਤ ਪਾ ਦਿਓ।
ਬਿਲਕੁਲ ਜੀ, ਜਿਹੜਾ ਪਿਛਲੇ ਦਿਨੀ ਪੰਜਾਬ 'ਚ ਹੜ੍ਹ ਆਏ, ਤੇਈ 'ਚ ਵੀ ਆਏ ਸੀ, ਉਦੋਂ ਵੀ ਸਾਨੂੰ ਇਸ ਸੇਵਾ 'ਚ ਯੋਗਦਾਨ ਪਾਉਣ ਦਾ ਸੁਭਾਗ ਪ੍ਰਾਪਤ ਹੋਇਆ। ਸਾਨੂੰ ਇੱਕ ਹੈਲਪਲਾਈਨ ਵੈਲਫੇਅਰ ਸੁਸਾਇਟੀ ਸੀ ਰਾਮਾ ਮੰਡੀ ਤੋਂ, ਉਹ ਕੁਛ ਰਾਸ਼ਨ ਦੇ ਗਈ ਸੀ, ਕੁਛ ਅਸੀਂ ਆਪਣੇ ਤੌਰ 'ਤੇ ਰਾਸ਼ਨ ਇਕੱਠਾ ਕਰਕੇ ਜਿਹੜੇ ਹਰਿਆਣਾ ਪੰਜਾਬ ਦੇ ਪਿੰਡ ਸੀ, ਬਾਰਡਰ ਦੇ, ਘਨੌਰ ਅਤੇ ਅੰਬਾਲੇ ਦੇ ਪਿੰਡ ਸੀ, ਉਹਨਾਂ 'ਚ ਅਸੀਂ ਇੱਕ ਕਮੇਟੀ ਬਣਾ ਕੇ ਪਹਿਲਾਂ ਸਕਰੀਨਿੰਗ ਕੀਤੀ, ਉਹਨਾਂ ਦੀਆਂ ਲਿਸਟਾਂ ਬਣਾਈਆਂ ਅਤੇ ਉਹਦੇ ਬਾਵਜੂਦ ਜਿਹੜੀ ਕੋਈ ਸੰਸਥਾ ਸਾਨੂੰ ਕੋਈ ਦਾਨ ਕਰ ਗਈ ਸਮਾਨ, ਹੈਂਡਓਵਰ ਕਰ ਗਈ ਸੀ ਇੱਕ ਰਾਸ਼ਨ ਦਾ ਟਰੱਕ, ਉਹਦੇ ਨਾਲ ਅਸੀਂ ਆਪਣੇ ਤੌਰ 'ਤੇ ਵੀ ਕੁਛ ਉਪਰਾਲਾ ਇਕੱਠਾ ਕਰਕੇ ਕੁਛ ਹੋਰ ਉਹਦੇ 'ਚ ਯੋਗਦਾਨ ਪਾ ਕੇ ਅਸੀਂ ਉਹਨੂੰ ਪਿੰਡਾਂ 'ਚ ਬਿਨਾਂ ਕਿਸੇ ਭੇਦਭਾਵ ਤੋਂ ਅਸੀਂ ਲੋੜਵੰਦ ਪਰਿਵਾਰਾਂ ਨੂੰ, ਜਿਹੜੇ ਅਤੀ ਲੋੜਵੰਦ ਸੀ, ਉਹਨਾਂ ਦੀ ਪਹਿਲਾਂ ਲਿਸਟਾਂ ਬਣਾਈਆਂ, ਫਿਰ ਸਾਡੀ ਟੀਮ ਦੁਬਾਰੇ ਸਮਾਨ ਲੈ ਕੇ ਜਾਂਦੀ ਰਹੀ, ਕਿੱਟ ਬਣਾ ਕੇ ਬਤੌਰ ਤੌਰ 'ਤੇ ਬੜੇ ਪਾਰਦਰਸ਼ੀ ਤਰੀਕੇ ਨਾਲ ਅਸੀਂ ਕੰਮ ਕੀਤਾ ਜੀ।
ਹੁਣ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਆਪਾਂ ਜਾ ਚੁੱਕੇ ਹਾਂ ਜਾਂ ਜਾ ਰਹੇ ਹਾਂ ਅੱਗੇ ਹੋਰ?
ਹੁਣ ਤਾਂ ਜੀ ਪਿਛਲੇ ਦਿਨੀ ਮੈਂ ਆਪਣੇ ਸਾਥੀਆਂ ਨਾਲ ਅਚਾਰ ਪਸ਼ੂਆਂ ਦਾ, ਤੂੜੀ ਅਤੇ ਕੁਛ ਸਾਡੇ ਕੋਲ ਆਟਾ ਇਕੱਠਾ ਹੋਇਆ ਵਾ ਸੀ ਅਤੇ ਵਰਤ ਉਹ ਸੀ ਬਸਤਰ ਸੀ, ਉਹ ਅਸੀਂ ਗਏ ਸੀ ਜੀ ਅਜਨਾਲਾ ਸਾਈਡ, ਰਾਮਦਾਸ, ਕੋਨੇ ਵਾਲਾ ਸਾਈਡ, ਉਸ ਪਾਸੇ ਗਏ ਸੀ। ਅਤੇ ਹੁਣ ਕੱਲ੍ਹ ਨੂੰ ਇੱਕ ਦੋ ਦਿਨਾਂ 'ਚ ਅਸੀਂ ਆਪਣੀ ਟੀਮ ਨਾਲ, ਸਾਨੂੰ ਝੰਗਰ ਭੈਣੀ ਪਿੰਡ ਹੈ ਫਾਜ਼ਿਲਕਾ ਦਾ, ਉੱਥੋਂ ਕਾਲ ਆਈ ਹੈ, ਉੱਥੇ ਅਸੀਂ ਸਰਵੇ ਕਰਨ ਜਾਣਾ। ਉਸ ਤੋਂ ਬਾਅਦ ਅਸੀਂ ਜੋ ਵੀ ਉਹਨਾਂ ਨੂੰ ਲੋੜੀਂਦਾ ਸਮਾਨ ਹੋਊਗਾ, ਜ਼ਰੂਰਤ ਜਿਸ ਸਮਾਨ ਦੀ ਉਹ ਕਰਦੇ ਹੈ, ਅਸੀਂ ਉਹਨਾਂ ਦੀ ਹੈਲਪ ਕਰਾਂਗੇ।
ਹੁਣ ਜਿਸ ਤਰ੍ਹਾਂ ਪਿੱਛੇ ਖਬਰਾਂ ਵੀ ਦੇਖਣ ਨੂੰ ਲੱਗ ਮਿਲੀਆਂ ਨੇ ਵੀ ਜਿੱਥੇ ਹੜ੍ਹ ਪੀੜਤ ਲੋਕ ਹੈਗੇ ਨੇ, ਕੁਛ ਤਾਂ ਜ਼ਰੂਰਤਮੰਦ ਹੈ ਨੇ, ਕੁਛ ਬਿਨਾਂ ਜ਼ਰੂਰਤਾਂ ਤੋਂ ਵੀ ਲੋਕ ਸਮਾਨ ਇਕੱਠਾ ਕਰੀ ਜਾ ਰਹੇ ਨੇ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਦੇਖੋ, ਸਾਰੇ ਤਰ੍ਹਾਂ ਦੇ ਅਨਸਰ ਨੇ ਦੁਨੀਆਂਦਾਰੀ 'ਚ, ਪਰ ਇਸ ਮੌਕੇ ਸਾਨੂੰ ਕਿਸੇ ਚੀਜ਼ ਦਾ ਲੋੜ ਤੋਂ ਵੱਧ ਨਹੀਂ ਲਾਹਾ ਲੈਣਾ ਚਾਹੀਦਾ। ਅਸੀਂ ਵੀ ਦੇਖਿਆ ਆਪਣੇ ਅੱਖੀਂ, ਥੋੜ੍ਹਾ ਮਨ ਨੂੰ ਠੇਸ ਪਹੁੰਚੀ, ਪਰ ਆਪਾਂ ਕੁਛ ਵਿਅਕਤੀਆਂ ਕਰਕੇ ਜਿਹੜੇ ਜ਼ਿਆਦਾਤਰ ਲੋੜਵੰਦ ਨੇ, ਜਿਨ੍ਹਾਂ ਦੇ ਘਰ ਢਹਿ ਗਏ, ਘਰਾਂ 'ਚ ਨੌ ਨੌ ਦਸ ਦਸ ਫੁੱਟ ਪਾਣੀ ਸੀ, ਅਸੀਂ ਆਪਣੀ ਅੱਖੀਂ ਦੇਖਿਆ। ਫਸਲਾਂ ਤਾਂ ਬਿਲਕੁਲ ਬਰਬਾਦ ਹੋ ਚੁੱਕੀਆਂ ਸੀ, ਫਸਲਾਂ ਦਾ ਤਾਂ ਇੱਕ ਤਰ੍ਹਾਂ ਨਾਲ ਸੁਆਹ ਬਣ ਗਈ ਸੀ ਵੀ ਉਹ ਦੇਖ ਨਹੀਂ ਸੀ ਹੁੰਦੀਆਂ, ਦਿਲ ਪਿਘਲ ਜਾਂਦਾ ਸੀ ਦੇਖ ਕੇ। ਇਹੋ ਜਿਹੇ ਵਿਅਕਤੀਆਂ ਦੀ ਮਦਦ ਅਸੀਂ ਕੁਛ ਵਿਅਕਤੀਆਂ ਕਰਕੇ ਨਹੀਂ ਛੱਡ ਸਕਦੇ, ਸੋ ਸਾਡਾ ਉਪਰਾਲਾ ਰਹੂਗਾ।
ਤੁਸੀਂ ਹੋਰ ਸਮਾਜ ਸੇਵੀ ਸੰਸਥਾਵਾਂ ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ ਜੀ, ਸਰਕਾਰਾਂ ਚੁਣੀਆਂ ਜਾਂਦੀਆਂ ਲੋਕਾਂ ਦੀ ਉਮੀਦਾਂ ਅਨੁਸਾਰ। ਸਰਕਾਰ ਜਿਹੜਾ ਕੋਈ ਆਪਣਾ ਚੋਣ ਮੈਨੀਫੈਸਟੋ ਲੈ ਕੇ ਆਉਂਦੀ ਹੈ, ਕੋਈ ਪਾਰਟੀ ਸੱਤਾ 'ਚ ਆਉਂਦੀ ਹੈ, ਮੈਂ ਉਹਨਾਂ ਨੂੰ ਤਾਂ ਇਹੀ ਅਪੀਲ ਕਰਾਂਗਾ ਵੀ ਦੇਖੋ, ਲੱਖਾਂ ਲੋਕਾਂ ਕਰੋੜਾਂ ਦੀਆਂ ਭਾਵਨਾਵਾਂ ਤੁਹਾਡੇ ਨਾਲ ਜੁੜੀਆਂ ਹੁੰਦੀਆਂ। ਕੋਈ ਹਲਕੇ ਦਾ ਨੁਮਾਇੰਦਾ, ਕੋਈ ਸਟੇਟ ਦਾ ਮੁੱਖ ਮੰਤਰੀ ਹੈ, ਕੋਈ ਕਿਸੇ ਮਹਿਕਮੇ ਦਾ ਮੰਤਰੀ ਹੈ, ਉਹਨਾਂ ਨੂੰ ਚਾਹੀਦਾ ਵੀ ਅਸੀਂ ਘੱਟੋ ਘੱਟੀ ਜੇ ਪੂਰੇ ਨਹੀਂ ਤਾਂ ਸੱਤਰ ਅੱਸੀ ਪਰਸੈਂਟ ਉਹਨਾਂ ਜਿਹੜੀ ਲੋਕਾਂ ਦੀਆਂ ਉਮੀਦਾਂ ਉਹਨਾਂ ਦੇ ਖਰਾ ਉਤਰੀਏ। ਬਾਕੀ ਜਿਹੜੀ ਸਮਾਜ ਸੇਵੀ ਸੰਸਥਾਵਾਂ, ਉਹਨਾਂ ਨੂੰ ਅਪੀਲ ਇਹ ਆ ਵੀ ਆਪਾਂ ਦੇਖੋ ਦੇਖੀ ਨਹੀਂ, ਕਾਹਲੀ 'ਚ ਨਹੀਂ, ਆਪਾਂ ਬਤੌਰ ਪਹਿਲਾਂ ਇੱਕ ਸਕਰੀਨਿੰਗ ਕਮੇਟੀ ਆਪਣੀ ਬਣਾਓ, ਜਿੱਥੇ ਕਿਸੇ ਦਾ ਵੀ। ਹੁਣ ਸਾਨੂੰ ਜੀ ਪਿੱਛੇ ਕਾਲ ਆਈ ਸੀ ਵੀ ਸਾਡੇ ਕੋਲ ਚਾਰਾ ਬਹੁਤ ਆ ਗਿਆ, ਖਾਣ ਪੀਣ ਦਾ ਸਮਾਨ ਬਹੁਤ ਆ ਗਿਆ, ਸਾਨੂੰ ਸਾਬਣ ਦੇ ਸਰਫ ਵਗੈਰਾ ਚਾਹੀਦਾ, ਕਿਸੇ ਪਿੰਡੋਂ ਇਲਾਕੇ 'ਚੋਂ ਕਾਲ ਆਈ ਸੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਉਹਨਾਂ ਦੀ ਜਲਦੀ ਪੂਰੀ ਹੋ ਜੇ, ਅਤੇ ਸੰਸਥਾਵਾਂ ਨੂੰ ਵੀ ਇਹੀ ਚਾਹੀਦਾ ਵੀ ਰਲ ਮਿਲ ਕੇ ਕੋਈ ਇੱਕੋ ਬਣਾ ਕੇ ਇੱਕ ਦੂਜੇ ਤੋਂ ਅੱਗੇ ਵਧਣ ਦੀ ਬਜਾਏ ਲੋੜਵੰਦਾਂ ਤੱਕ, ਕਿਉਂਕਿ ਪੰਜਾਬ ਨੂੰ ਇੱਕ ਇਕੱਲੇ ਹੜ੍ਹਾਂ ਦੀ ਜ਼ਰੂਰਤ ਨਹੀਂ, ਪੰਜਾਬ ਨੂੰ ਲਾਇਬ੍ਰੇਰੀਆਂ ਦੀ ਜ਼ਰੂਰਤ ਹੈ। ਸਕੂਲਾਂ ਕਾਲਜਾਂ 'ਚ ਬਹੁਤ ਜਿਹੜੀ ਫੈਸਿਲਿਟੀਜ਼ ਹੈ, ਬੱਚੇ ਸਾਡੇ ਧੁੱਪੇ ਛਾਵੇਂ ਠੰਡ 'ਚ ਉਹ ਪੜ੍ਹਦੇ ਹੈ, ਉਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਸੁਧਾਰ ਦਾ ਸਮਾਜ ਸੇਵੀ ਤੌਰ 'ਤੇ ਉਪਰਾਲਾ ਕਰੀਏ।